ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਯੂਵੀ ਸ਼ੀਟ ਵਗੈਰਾ ਲਾ ਰਹੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਆਪਣਾ ਕੰਮ ਜਿਹੜਾ ਕਰੀ ਜਾਂਦੇ ਹਾਂ। ਆਹ ਦੇਖੋ, ਆਹ ਇਹ ਹੈਗੀ ਯੂਵੀ ਸ਼ੀਟ, ਠੀਕ ਹੈ ਜੀ। ਇਹਨੂੰ ਯੂਵੀ ਸ਼ੀਟ ਕਹਿੰਦੇ ਆ। ਇਹਦੇ ਤਿੰਨ ਕੁ ਐਮ ਐਮ ਦੀ ਜਿਹੜੀ ਮੋਟਾਈ ਹੁੰਦੀ ਹੈ। ਇਹ ਪਲਾਸਟਿਕ ਹੀ ਆ ਨਿਰੀ ਤੇ ਇਹਦੇ 'ਚ ਸਲਾਬ ਦਾ ਜਾਂ ਹੋਰ ਕੋਈ ਦਿੱਕਤ ਨਹੀਂ ਇਹਨੂੰ। ਤੇ ਕੰਧਾਂ ਦੇ ਉੱਪਰ ਇਸ ਤਰ੍ਹਾਂ ਇਹ ਪੇਸਟ ਹੋ ਜਾਂਦੀ ਹੈ, ਨਾਲ ਯੂ ਵਗੈਰਾ ਲੱਗ ਜਾਂਦੇ ਆ। ਗੋਲਡਨ ਵੀ ਆਉਂਦੇ ਆ, ਦੋ ਤਰ੍ਹਾਂ ਦੇ ਇਹ ਯੂ ਆਉਂਦੇ ਆ ਇਹਦੇ। ਆਹ ਦੇਖੋ, ਆਹ ਚੀਜ਼ ਹੈ ਜਿਹੜੀ, ਠੀਕ ਹੈ ਜੀ। ਇਹ ਉੱਪਰ ਇਹਦੇ ਐਂ ਪੇਸਟ ਹੋ ਜਾਂਦੀ ਆ। ਆਹ ਚੀਜ਼ ਇਹਦੇ ਪੇਸਟ ਕਰਨ ਨੂੰ ਜਿਹੜੀ ਆਹ ਚੀਜ਼ ਥੱਲੇ ਲੱਗਦੀ ਆ, ਠੀਕ ਹੈ ਜੀ। ਇਹ ਅੱਠ ਚਾਰ ਦੀ ਸ਼ੀਟ ਹੁੰਦੀ ਹੈ ਤੇ ਪੂਰੀ ਦੀ ਪੂਰੀ ਇਹ ਜਿਹੜੀ ਸ਼ੀਟ ਕੱਟ ਕੇ ਵੀ ਲਾ ਸਕਦੇ ਹੋ, ਦੋ ਬਾਏ ਦੋ ਦੇ ਪੀਸ ਵੀ ਲੱਗ ਜਾਂਦੇ, ਜਿਸ ਤਰ੍ਹਾਂ ਵੀ ਕੱਟ ਕੇ ਲਾਉਣੀ ਹੋਵੇ ਉਸੇ ਤਰ੍ਹਾਂ ਹੀ ਪੇਸਟ ਹੋ ਜਾਂਦੀ ਹੈ। ਇਸ ਕੰਮ ਤੇ ਪਹਿਲਾਂ ਸਲਾਬ ਬਹੁਤ ਸੀਗੀ, ਫਿਰ ਵੀ ਇਹਨਾਂ ਸੈਟਿੰਗ ਕੀਤੀ ਪੀ ਵੀ ਸੀ ਪੱਟ ਕੇ ਤੇ ਹੁਣ ਆਪਾਂ ਯੂਵੀ ਸ਼ੀਟ ਇਹ ਲਾ ਰਹੇ ਹਾਂ। ਇਹਦੇ ਉੱਪਰ ਜਿਹੜੀ ਇਹ ਪੇਸਟਿੰਗ ਹਜੇ ਹੈਗੀ ਆ ਉੱਪਰ ਇਹਦੇ, ਤੇ ਉੱਪਰੋਂ ਇਹ ਸਾਫ਼ ਬਹੁਤ ਹੋ ਜਾਣੀ ਹੈ ਹਾਲੇ। ਕਿਵੇਂ ਲੱਗਿਆ ਕੰਮ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਵੀਡੀਓ ਜਿਹੜੀ ਆਪਾਂ ਬਣਾਉਂਦੇ ਰਹੀਏ, ਕੰਮ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।